ਤੇ ਕਾਂਗਰਸ ਦਾ ਨੁਮਾਇੰਦਾ ਰਾਹੁਲ ਗਾਂਧੀ ਅੱਜ ਅੰਮ੍ਰਿਤਸਰ ਦੇ ਵਿੱਚ ਸਰੋਪਾਓ ਦਿੱਤਾ ਗਿਆ। ਦੂਜੇ ਪਾਸੇ ਖਾਲਿਸਤਾਨੀ ਪੱਖੀ ਸਿੱਖਾਂ ਨੇ ਡਿਸਟ੍ਰਿਕਟ ਕੋਰਟਸ ਕੰਪਲੈਕਸ ਅੰਮ੍ਰਿਤਸਰ ਵਿਖੇ ਖਾਲਿਸਤਾਨ ਦਾ ਝੰਡਾ ਤੇ ਛਾਪੇ ਲਾਏ ਹੈ। Gandhi is terrorist. ਕਾਤਲ ਦੀ ਪੁਸ਼ਤ ਪਨਾਹੀ ਕਰਨ ਵਾਲੇ ਰਾਹੁਲ ਗਾਂਧੀ, ਇਸ ਦੇ ਦਲਾਲ ਵੜਿੰਗ ਤੇ ਦਲਾਲ
ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ। ਇੱਥੇ ਜੀ ਗੁਰਪਤਵੰਤ ਸਿੰਘ ਪੰਨੂ ਨੇ ਬਹੁਤ ਇੱਕ ਖਤਰਨਾਕ ਕਿਸਮ ਦਾ ਪੈਗਾਮ ਦਿੱਤਾ ਹੈ। ਇੱਥੇ ਰਾਹੁਲ ਗਾਂਧੀ ਦੇ ਬਾਰੇ ਚ ਉਹਨਾਂ ਨੇ ਬਹੁਤ ਅਹਿਮ ਗੱਲਾਂ ਕੀਤੀਆਂ ਨੇ, ਕਿਉਂਕਿ ਰਾਹੁਲ ਗਾਂਧੀ ਨੂੰ ਇੱਥੇ ਸਰੋਪਾ ਪਾਇਆ ਗਿਆ ਤੇ ਉਹਨੇ ਇਹਦੀ ਬਿਲਕੁਲ ਮਜ਼ੱਮਤ ਕੀਤੀ ਹੈ ਕਿ ਪੰਨੂ ਨੇ ਕੀ ਕਿਹਾ ਹੈ ਕਿ ਰਾਹੁਲ ਗਾਂਧੀ ਨੇ ਪਿੱਛੇ ਕਿਸ ਤਰ੍ਹਾਂ ਸਿੱਖਾਂ ਦੇ ਖਿਲਾਫ ਜਿਹੜੇ ਨੇ ਕੰਮ ਕੀਤੇ, ਕਿ ਸਿੱਖਾਂ ਦੇ ਨਾਲ ਜਿਹੜਾ ਸਲੂਕ ਕੋਈ ਨਹੀਂ ਕਰ ਸਕਦਾ, ਉਹ ਰਾਹੁਲ ਗਾਂਧੀ ਨੇ ਕੀਤਾ। ਤੇ ਇੱਥੇ ਪੰਨੂ ਨੇ ਕੀ ਕਿਹਾ ਹੈ, ਕੀ ਪੈਗਾਮ ਦਿੱਤਾ ਹੈ? ਜਦੋਂ ਵੀ ਪੰਨੂ ਇਹੋ ਜਿਹੀ ਕੋਈ ਵੀਡੀਓ ਜਾਰੀ ਕਰਦਾ ਹੈ ਤੇ ਇੰਡੀਆ ਦੇ ਵਿੱਚ ਜਿਹੜਾ ਹੈ ਹਰ ਤਰਫ ਜਿਹੜੀ ਇੱਕ ਧੂਮ ਹੈ ਉਹ ਮੱਚ ਜਾਂਦੀ ਹੈ, ਠੀਕ ਹੈ। ਤੇ ਅਸੀਂ ਪਹਿਲਾਂ ਵੀਡੀਓ ਵੇਖ ਲੈਂਦੇ ਹਾਂ, ਫਿਰ ਇਹਦੇ ਤੇ ਮਜ਼ੀਦ ਗੱਲ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Congress ਦਾ ਨੁਮਾਇੰਦਾ ਰਾਹੁਲ ਗਾਂਧੀ ਅੱਜ ਅੰਮ੍ਰਿਤਸਰ ਦੇ ਵਿੱਚ ਸਰੋਪਾਓ ਦਿੱਤਾ ਗਿਆ। ਦੂਜੇ ਪਾਸੇ ਖਾਲਿਸਤਾਨੀ ਪੱਖੀ ਸਿੱਖਾਂ ਨੇ ਡਿਸਟ੍ਰਿਕਟ ਕੋਰਟਸ ਕੰਪਲੈਕਸ ਅੰਮ੍ਰਿਤਸਰ ਵਿਖੇ ਖਾਲਿਸਤਾਨ ਦਾ ਝੰਡਾ ਤੇ ਛਾਪੇ ਲਾਏ ਹੈ। Gandhi is terrorist.
Rahul Gandhi ਦੇ ਸਿਰੋਪਾ ਪਾਉਣ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਵਿਰੋਧ ਚੱਲ ਰਿਹਾ ਹੈ, ਵਿਵਾਦ ਛਿੜਿਆ ਹੋਇਆ ਹੈ। ਵੱਖ-ਵੱਖ ਸਿੱਖ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ। ਐਸਜੀਪੀਸੀ ਦੇ ਪ੍ਰਧਾਨ ਦੇ ਵੱਲੋਂ ਵੀ ਇਸ ਨੂੰ ਲੈ ਕੇ ਨੋਟਿਸ ਲਿਆ ਗਿਆ ਹੈ। ਉਸ ਦੇ ਨਾਲ ਹੀ ਖਾਲਿਸਤਾਨੀ ਪੱਖੀ ਸਮਰਥਕ ਗੁਰਪਤਵੰਤ ਪੰਨੂ ਦੇ ਵੱਲੋਂ ਵੀ ਇਸ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ ਹੈ। ਐਸਐਫਜੇ ਦੇ ਵੱਲੋਂ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਅੰਮ੍ਰਿਤਸਰ ਦੇ ਵੱਖ-ਵੱਖ ਥਾਵਾਂ ਤੇ ਲਿਖੇ ਗਏ ਨੇ ਤੇ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਹੈ, ਜਿਸ ਦੀ ਪੁਸ਼ਟੀ ਏਬੀਪੀ ਸਾਂਝਾ ਨਹੀਂ ਕਰਦਾ, ਪਰ ਇਸ ਦੀ ਜ਼ਿੰਮੇਵਾਰੀ ਐਸਐਫਜੇ ਦੇ ਆਗੂ ਗੁਰਪਤਵੰਤ ਪੰਨੂ ਨੇ ਲਈ ਹੈ।
ਵਾਹਿਗੁਰੂ ਜੀ ਕੀ ਫਤਿਹ। 1984 ਸਿੱਖ ਨਸਲਕੁਸ਼ੀ ਦੇ ਕਾਤਲਾਂ ਦੀ ਪੁਸ਼ਤ ਪਨਾਹੀ ਕਰਨ ਵਾਲਾ ਹਿੰਦੁਸਤਾਨ ਤੇ ਕਾਂਗਰਸ ਦਾ ਨੁਮਾਇੰਦਾ ਰਾਹੁਲ ਗਾਂਧੀ ਅੱਜ ਅੰਮ੍ਰਿਤਸਰ ਦੇ ਵਿੱਚ ਸਰੋਪਾਓ ਦਿੱਤਾ ਗਿਆ। ਦੂਜੇ ਪਾਸੇ ਖਾਲਿਸਤਾਨੀ ਪੱਖੀ ਸਿੱਖਾਂ ਨੇ ਡਿਸਟ੍ਰਿਕਟ ਕੋਰਟਸ ਕੰਪਲੈਕਸ ਅੰਮ੍ਰਿਤਸਰ ਵਿਖੇ ਖਾਲਿਸਤਾਨ ਦਾ ਝੰਡਾ ਤੇ ਛਾਪੇ ਲਾਏ ਹੈ। Gandhi is terrorist. Hindustan ਮੁਰਦਾਬਾਦ, ਖਾਲਿਸਤਾਨ ਰੈਫਰੈਂਡਮ ਜ਼ਿੰਦਾਬਾਦ।
ਕਾਤਲ ਦੀ ਪੁਸ਼ਤ ਪਨਾਹੀ ਕਰਨ ਵਾਲੇ ਰਾਹੁਲ ਗਾਂਧੀ, ਇਸ ਦੇ ਦਲਾਲ ਵੜਿੰਗ ਤੇ ਦਲਾਲ ਔਜਲਾ ਹੁਣ ਨਿਸ਼ਾਨੇ ਤੇ ਹੈ ਸਿੱਖ ਸੰਘਰਸ਼ਸ਼ੀਲ ਯੋਧਿਆਂ ਦੇ, ਜਿਨ੍ਹਾਂ ਨੇ 1984 ਦੇ ਵਿੱਚ ਸਿੱਖ ਨਸਲਕੁਸ਼ੀ ਕਰਨ ਵਾਲੇ ਕਾਤਲਾਂ ਨੂੰ ਖਾਲਸਾਈ ਸਜ਼ਾਵਾਂ ਦਿੱਤੀਆਂ ਸੀ। ਨਿਸ਼ਾਨੇ ਤੇ ਹੈ ਕਾਂਗਰਸ ਦਾ ਨੁਮਾਇੰਦਾ ਰਾਹੁਲ ਗਾਂਧੀ, ਦਲਾਲ ਵੜਿੰਗ, ਦਲਾਲ ਔਜਲਾ। ਇਦਾਂ ਹੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰੋਂ ਹਰਿਦੁਆਰ ਜਾਣ ਵਾਲੀ ਟ੍ਰੇਨ ਦੇ ਉੱਤੇ ਛਾਪੇ ਲਾਏ ਹੈ, "Modi is terrorist, Hindustan ਮੁਰਦਾਬਾਦ, ਖਾਲਿਸਤਾਨ ਰੈਫਰੈਂਡਮ ਜ਼ਿੰਦਾਬਾਦ" ਸੁਨੇਹਾ ਦਿੰਦੇ ਐ। ਇਹਨਾਂ ਦੀ ਆਉਣ ਵਾਲੀ ਦੀਵਾਲੀ, ਜਿਹਦੇ ਵਿੱਚ 26 ਲੱਖ ਦੀਵੇ ਜਗਾ ਕੇ ਰੋਸ਼ਨੀ ਕਰਨਾ ਚਾਹੁੰਦੇ ਐ, ਅਸੀਂ 26 ਲੱਖ ਲਗਾ ਕੇ ਉਸ ਦੀਵਾਲੀ ਨੂੰ ਹਨੇਰੇ 'ਚ ਬਦਲ ਦਿਆਂਗੇ। ਹਰਿਦੁਆਰ ਤੋਂ ਅਯੋਧਿਆ ਤੱਕ ਨਿਸ਼ਾਨੇ ਤੇ ਹੈ ਸਿੱਖਸ ਫਾਰ ਜਸਟਿਸ ਦੇ ਦੀਵਾਲੀ ਤੇ ਉਹ ਅਯੋਧਿਆ।
ਇਹ ਵੀਡੀਓ ਤੁਸਾਂ ਵੇਖੀ ਹੈ। ਇੱਥੇ ਜੀ ਪੰਨੂ ਨੇ ਬਹੁਤ ਅਹਿਮ ਕਿਸਮ ਦਾ ਪੈਗਾਮ ਦਿੱਤਾ ਹੈ ਆਪਣੀ ਇਸ ਵੀਡੀਓ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਰਾਹੁਲ ਗਾਂਧੀ ਨੂੰ ਜਿਹੜਾ ਸਰੋਪਾ ਪਾਇਆ ਗਿਆ, ਉਹਦੀ ਬਹੁਤ ਸਖਤ ਅਲਫਾਜ਼ ਦੇ ਵਿੱਚ ਮਜ਼ੱਮਤ ਕੀਤੀ ਹੈ ਕਿ ਇਹ ਕੰਮ ਜਿਹੜਾ ਨਹੀਂ ਹੋਣਾ ਚਾਹੀਦਾ ਤੇ ਪੂਰੇ ਪੰਜਾਬ ਦੇ ਵਿੱਚ ਇਹਨੂੰ ਲੈ ਕੇ ਜਿਹੜਾ ਨਾ ਪ੍ਰੋਟੈਸਟ ਹੁੰਦਾ ਪਿਆ ਕਿ ਰਾਹੁਲ ਗਾਂਧੀ ਨੂੰ ਇਹ ਚੀਜ਼ ਨਹੀਂ ਲਾਈਕ ਦੇਣੀ ਚਾਹੀਦੀ ਸੀ, ਕਿਉਂਕਿ ਰਾਹੁਲ ਗਾਂਧੀ ਨੇ ਪਿੱਛੇ ਸਿੱਖਾਂ ਦੇ ਖਿਲਾਫ ਜਿਹੜਾ ਜੈਨੋਸਾਈਡ ਕੀਤਾ, ਸਿੱਖਾਂ ਨੂੰ ਕਿੰਨੀ ਵੱਡੀ ਤਾਦਾਦ 'ਚ ਸ਼ਹੀਦ ਕੀਤਾ ਗਿਆ ਕਿ ਅੱਜ ਤੱਕ ਉਹ ਕੁਰਬਾਨੀਆਂ ਨਾ ਭੁੱਲੀਆਂ ਜਾ ਸਕੀਆਂ, ਨਾ ਭੁੱਲੀਆਂ ਜਾਣਗੀਆਂ। ਤੇ ਇੱਥੇ ਇਹੋ ਜਿਹੇ ਬੰਦੇ ਨੂੰ ਸਰੋਪਾ ਪਾਣਾ ਇੰਤਹਾਈ ਅਫਸੋਸ ਦੀ ਗੱਲ ਹੈ। ਤੇ ਇੱਥੇ ਇਹਨਾਂ ਨੇ ਕਿਹਾ ਹੈ ਕਿ 26 ਲੱਖ ਦੀਵੇ ਬਾਲਣ ਦੀ ਇਹਨਾਂ ਨੇ ਗੱਲ ਕੀਤੀ ਹੈ ਕਿ ਅਸੀਂ 26 ਲੱਖ ਦੀਵਿਆਂ ਨੂੰ ਬਦਲ ਕੇ ਰੱਖ ਦਾਂਗੇ ਤੇ ਲਾਈਕ ਬਹੁਤ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਇਹਨਾਂ ਨੇ ਇਹ ਬਿਆਨ ਦਿੱਤੇ ਨੇ, ਇਹ ਬਿਆਨ ਜਾਰੀ ਕੀਤੇ ਨੇ। ਇਹਨੂੰ ਲੈ ਕੇ ਹਰ ਤਰਫ ਜਿਹੜਾ ਗੱਲ ਹੁੰਦੀ ਪਈ ਹੈ, ਲਾਈਕ ਮੋਦੀ ਨੂੰ ਸਪੈਸ਼ਲੀ ਇਹ ਪੈਗਾਮ ਦਿੱਤਾ ਗਿਆ ਕਿ ਉਹ ਆਪਣੀ ਹਰਕਤਾਂ ਤੋਂ ਬਾਜ਼ ਆ ਜਾਏ। ਤੇ ਇੱਥੇ ਹਰ ਤਰ੍ਹਾਂ ਦਾ ਜਿਹੜਾ ਪ੍ਰੋਟੈਸਟ ਹੈ, ਉਹ ਰਿਕਾਰਡ ਕਰਾਇਆ ਜਾਂਦਾ ਪਿਆ ਹੈ ਕਿ ਜਿਸ ਤਰ੍ਹਾਂ ਵੀ ਲਾਈਕ ਪ੍ਰੋਟੈਸਟ ਜਿਹੜਾ ਤੁਸੀਂ ਸ਼ੋਅ ਕਰਾ ਸਕਦੇ ਹੋ। ਉੱਥੇ ਥਾਂ ਥਾਂ ਤੇ ਲਿਖਿਆ ਦਾ ਹੈ ਸਿੱਖਸ ਫਾਰ ਜਸਟਿਸ ਬਾਰੇ, ਮੋਦੀ ਮੁਰਦਾਬਾਦ ਦੇ ਨਾਅਰੇ ਲਾਏ ਗਏ ਨੇ। ਤੇ ਲਾਈਕ ਇਹ ਚੀਜ਼ ਜਿਹੜੀ ਇਸ ਚੀਜ਼ ਨੂੰ ਦਰਸਾਉਂਦੀ ਹੈ ਕਿ ਲੋਕਾਂ ਦੇ ਵਿੱਚ ਕਿੰਨਾ ਗੁੱਸਾ ਹੈ। ਤੇ ਜ਼ਾਹਿਰੀ ਜਿਹੀ ਗੱਲ ਹੈ, ਗੁੱਸਾ ਹੋਣਾ ਵੀ ਚਾਹੀਦਾ ਹੈ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।